ਲਓ ਵੀ ਮਿੱਤਰੋ, ਜਾਇਜ਼ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ, ਇੱਕ ਕੱਲੀ ਤੋਕੜ ਹੈ, ਇੱਕ ਗੱਭਣ ਤਿਆਰ ਹੈ। ਆ ਅੱਜ ਹੀ ਸੂਈ ਆ, ਉਹ ਪਈ ਜੇਰੇ ਦੀ, ਮਗਰ ਵੱਛਾ, ਢਾਈ ਕਿਲੋ ਬੌਲੀ ਕੱਢੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਿਓ। ਵੱਡੇ ਕੱਦ ਵਾਲੀ ਜਰਸੀ ਆ, ਮਗਰੇ ਦੇ ਵੱਛਾ, ਸੀਲ ਇੰਨੀ ਆ ਭਾਵੇਂ ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਅਗਲਾ ਚਵਾਈ ਕਰੀ ਜਾਵੇ। ਪਹਿਲਾਂ YouTube ਦੀ ਵੀਡੀਓ ਸ਼ੂਟ ਕੀਤੀ ਆ, ਉਹ ਚ ਧਾਰਾਂ ਮਾਰੀਆਂ, ਧਾਰਾਂ ਇਹ ਚ ਵੀ ਮਾਰ ਦਿੰਦੇ ਆ।
ਕੋਈ ਚੱਕਰ ਨਹੀਂ, ਧਾਰਾਂ ਮਾਰੇ ਮਾਰੇ ਮਾਰੇ, ਕੋਈ ਚੱਕਰ ਵਾਲੀ ਕੋਈ ਚੱਕਰ ਵਾਲੀ ਗੱਲ ਨਹੀਂ।
ਮੁੱਲ ਕਰਨ ਨੂੰ ਸੱਠ ਹਜ਼ਾਰ ਕਰਾ ਲਓ, ਚਵਾਈ ਦੀ ਇੱਕ ਨੰਬਰ ਆ, ਮੋਟੀ ਧਾਰ ਆ, ਭਾਵੇਂ ਪਚਵੰਜਾ ਕਰਾ ਲਓ, ਬਵੰਜਾ ਹਜ਼ਾਰ ਦੀ ਦੇ ਦੇਣੀ, ਜਮਾਂ ਜਾਇਜ਼ ਮੁੱਲ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ। ਆ ਵੀ ਤਾਜੀ ਸੂਈ, ਇਹਦੀ ਜੇਰ ਉਹ ਪਈ, ਇਹਦੇ ਵੀ ਮਗਰ ਬੱਚਾ। ਕਹਿਣ ਨੂੰ ਬਾਈ ਕਹਿੰਦਾ ਡੱਬੀ ਜੀ ਵੇਖ ਕੇ ਵੀਹ ਕਿਲੋ ਕਹਿ ਦਈਏ, ਪਰ ਪੰਦਰਾਂ ਸੋਲਾਂ ਮੰਨ ਕੇ ਅਗਲਾ ਇਹਦਾ ਸੌਦਾ ਕਰ ਲੇ। ਮਗਰ ਇਹਦੇ ਵੀ ਬੱਚਾ, ਦੋਵੇਂ ਵਹਿੜਾਂ ਤਾਜ਼ੀਆਂ ਸੂਈਆਂ, ਅੱਜ ਹੀ ਸੂਈਆਂ। ਇਹ ਤਰਵੰਜਾ ਹਜ਼ਾਰ ਦੀ ਆ, ਵੀਹ ਹਜ਼ਾਰ ਦੀ, ਛੇ ਸੱਤ ਕਿਲੋ ਦੁੱਧ ਆ, ਢੁੱਡੀ ਕੇ ਪਿੰਡ, ਜ਼ਿਲ੍ਹਾ ਮੋਗਾ। ਆ ਗੱਭਣ, ਦੁੱਧ ਪੈ ਜੂ ਸਤਾਰਾਂ ਅਠਾਰਾਂ ਕਿਲੋ ਚਾਰਾਂ ਕੁ ਦਿਨਾਂ ਦੀ।